ਅਸੀਂ ਚੇਅਰਸ ਗੈਸਟ ਵਾਸਤੇ ਲਗਾਈਆਂ ਉੱਪਰ, ਸਿਰਫ ਉਹੀ ਗੈਸਟ ਜਿਹੜੇ ਹੈਗੇ ਆ ਸਾਡੇ ਮੰਚ ਦੇ ਉੱਤੇ ਵਿਰਾਜਮਾਨ ਹੋ ਰਹੇ ਨੇ। ਮੈਂ ਬਾਕੀਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰਨ। ਹਾਂਜੀ ਜੀ, ਬਹੁਤ ਬਹੁਤ ਧੰਨਵਾਦ। ਹੋਰ ਬਹੁਤ ਸਾਰੇ ਸਾਡੇ ਗੁਰਮੀਤ ਸਿੰਘ ਜੀ ਆਰੇ ਵਾਲੇ, ਸਾਡੇ ਕੁਲਤਾਰ ਸਿੰਘ ਜੀ ਬਰਾੜ ਸਾਹਿਬ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ।
ਡਾਕਟਰ ਭੀਮ ਰਾਓ ਅੰਬੇਦਕਰ ਪਾਰਕ ਜੋ ਪ੍ਰੇਮ ਨਗਰ ਦੇ ਵਿੱਚ ਟੈਂਡੀ ਦੇ ਸਾਹਮਣੇ ਖੋਲ੍ਹੀ ਗਈ ਹੈ ਔਰ ਉਸ ਦੇ ਵਿੱਚ
ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਮੈਂ ਮੈਂ ਕਿਹਾ ਇੱਕ ਗੀਤ ਸਾਡੇ ਬੱਚਾ, ਛੋਟਾ ਜਿਹਾ ਬੱਚਾ,
ਦੇਖ ਸਕਦੇ ਹੋ।
ਜੈ ਭੀਮ, ਜੈ ਭਾਰਤ। ਉਹਨਾਂ ਆਵਾਜ਼ ਕੋਈ ਵਿਰਲੀ ਮੋਹੇ ਜੰਮਦੀ ਜੰਮਦੀ, ਪੁੱਤ ਉਹਨਾਂ ਜਿਹਾ ਮਹਾਨ। ਉਹ ਦੁਨੀਆ ਲਈ ਆਪਾ ਵਾਰ ਗਏ, ਉਹਨਾਂ ਪਾਇਆ ਖਸਮ ਕਾਮ। ਪੁੱਤ ਮਹਿਰਾਂ ਦਾ ਉੱਚੀ ਸੋਚ ਨੂੰ ਸਭ ਝੁਕ ਝੁਕ ਕਰਨ ਸਲਾਮ। ਯੋਧਾ ਉਹਨਾਂ ਜਿਹਾ ਨੀ ਕੋਈ ਹੋਵਣਾ ਹੋਵਣਾ, ਨਾ ਕੋਈ ਉਹਨਾਂ ਜਿਹਾ ਵਿਦਵਾਨ। ਮੈਂ ਪੁੱਤ ਬਾਬਾ ਸਾਹਿਬ ਦਾ, ਜਿਨ੍ਹਾਂ ਲਿਖਿਆ ਸੀ ਸੰਵਿਧਾਨ। ਉਹਦੀ ਕਲਮ ਦਾ ਖਟਿਆ ਖਾਈਦਾ, ਤਾਂ ਹੀ ਸਿਫਤਾਂ ਕਰਨ ਜਹਾਨ। ਮੈਂ ਫੈਨ ਹਾਂ ਐਸੀ ਸੋਚ ਦਾ ਸੋਚ ਦਾ, ਦੇ ਗਏ ਸਾਡੇ ਲਈ ਬਲੀਦਾਨ। ਜੈ ਭੀਮ, ਜੈ ਭਾਰਤ।
ਆਓ ਰਲ ਕੇ ਇਸ ਪ੍ਰੋਗਰਾਮ ਨੂੰ ਆਗਾਜ਼ ਕਰੀਏ। ਬਹੁਤ ਸਾਰੇ ਸਤਿਕਾਰਯੋਗ ਸਾਥੀ ਦਰਸ਼ਨ ਸਿੰਘ ਬਾਵਾ ਜੀ, ਹੰਸਰਾਜ ਸਾਡੇ ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨਸ, ਵੇਦ ਪ੍ਰਕਾਸ਼ ਐਕਸ਼ਨ ਸਾਹਿਬ, ਸੁਰਿੰਦਰ ਕੁਮਾਰ ਕੋਸ਼ੀ ਸਾਹਿਬ, ਪ੍ਰਿੰਸੀਪਲ ਕ੍ਰਿਸ਼ਨ ਲਾਲ ਜੀ ਬਕੌਲੀਆ ਸਾਹਿਬ, ਸਤਪਾਲ ਸ਼ਰਮਾ ਜੀ, ਆਪ ਆਗੂ ਐਡਵੋਕੇਟ ਹੰਸਰਾਜ ਐਫ ਸੀ ਸਾਹਿਬ ਵਾਲੇ ਅਮਰੀਕ ਸਿੰਘ ਜੀ, ਬਹੁਤ ਸਾਰੇ ਸਤਿਕਾਰਯੋਗ ਸਾਥੀ ਹੋਰ ਵੀ ਸਾਡੇ ਵਿਚਕਾਰ ਪਹੁੰਚੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਮੈਂ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਧਰਮ ਪਤਨੀ ਮੈਡਮ ਸੰਦੀਪ ਕੌਰ ਸਾਡੇ ਵਿਚਕਾਰ ਇਸ ਪ੍ਰੋਗਰਾਮ ਦਾ ਆਗਾਜ਼ ਕਰਨ ਦੇ ਲਈ ਸਾਡੇ ਵਿੱਚ ਪਹੁੰਚੇ ਨੇ। ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਦੋ ਮਿੰਟ ਲਈ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਉਹਨਾਂ ਨੇ ਹੋਰ ਵੀ ਪ੍ਰੋਗਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਆਪਣਾ ਅੱਜ ਸਮਾਗਮ ਵਿੱਚ ਬੁਲਾਇਆ, ਤੇ ਮੈਂ ਖਾਲਸਾ ਜੀ ਵੱਲੋਂ ਮਾਫੀ ਵੀ ਚਾਹੁੰਦੀ ਹਾਂ ਕਿ ਉਹ ਅੱਜ ਦਿੱਲੀ ਸੈਸ਼ਨ ਦੇ ਵਿੱਚ ਗਏ ਹੋਏ ਸੀ, ਜਿਸ ਕਰਕੇ ਉਹ ਇੱਥੇ ਪਹੁੰਚ ਨਹੀਂ ਸਕੇ। ਮੈਨੂੰ ਵੀਰ ਜੀ ਨੇ ਦੱਸਿਆ ਕਿ ਅਸੀਂ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਬਹੁਤ ਵਧੀਆ ਉਪਰਾਲਾ ਹੈ ਤੇ ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਜਿੰਨਾ ਵੀ ਇਹ ਸਾਨੂੰ ਕਹਿਣਗੇ, ਅਸੀਂ ਓਨਾ ਫੰਡ ਇਹਨਾਂ ਨੂੰ ਜ਼ਰੂਰ ਦੇਵਾਂਗੇ। ਤੇ ਜ- ਜਿਸ ਤਰ੍ਹਾਂ ਬਾਬਾ ਅੰਬੇਦਕਰ ਜੀ ਦਾ ਜੋ ਜਨਮ, ਤੁਹਾਨੂੰ ਪਤਾ ਹੀ ਹੈ ਕਿੰਨੀਆਂ ਮੁਸ਼ਕਲਾਂ ਦੇ ਵਿੱਚ ਗੁਜ਼ਰਿਆ। ਉਹ ਚੌਦਾਂ ਭੈਣ ਭਰਾ ਸੀਗੇ, ਜਿਨ੍ਹਾਂ ਦੇ ਕਿ ਪੰਜ ਭੈਣ ਭਰਾਵਾਂ ਦੀ ਮੌਤ ਹੋ ਚੁੱਕੀ ਸੀ, ਸਿਰਫ ਇਸ ਕਾਰਨ ਕਰਕੇ ਕਿ ਕਿ ਉਹ ਛੂਤ ਸੀ। ਜਿਹੜੇ ਡਾਕਟਰ ਸੀ, ਉਹਨਾਂ ਨੂੰ ਹੱਥ ਨਹੀਂ ਲਗਾਉਂਦੇ ਸੀ, ਕਿਉਂਕਿ ਉਹ ਸਮਝਦੇ ਸੀ ਜੇਕਰ ਅਸੀਂ ਇਹਨਾਂ ਦਾ ਹੱਥ ਲਗਾ ਕੇ ਇਹਨਾਂ ਦਾ ਇਲਾਜ ਕਰਾਂਗੇ ਤਾਂ ਸਾਨੂੰ ਵੀ ਸ਼ਾਇਦ ਕੋਈ ਬਿਮਾਰੀ ਲੱਗ ਸਕਦੀ ਆ। ਇੱਕ ਇਲਾਜ ਨਾ ਹੋਣ ਕਰਕੇ ਉਹਨਾਂ ਦੀ ਪ- ਪੰਜ ਭੈਣ ਭਰਾਵਾਂ ਦੀ ਮੌਤ ਹੋਈ ਸੀ। ਤੇ ਬਾਬਾ ਡ- ਅਹ ਅੰਬੇਦਕਰ ਜੀ ਵੀ ਬਹੁਤ ਪੜ੍ਹੇ ਲਿਖੇ, ਐਜੂਕੇਟਡ ਸੀਗੇ, ਜਿਨ੍ਹਾਂ ਕੋਲ ਛੱਬੀ ਡਿਗਰੀਆਂ ਸੀਗੀਆਂ, ਬਹੁਤ ਜ਼ਿਆਦਾ ਇੰਟੈਲੀਜੈਂਸ ਸੀ। ਤੇ ਬਹੁ- ਅਸੀਂ ਵੀ ਉਹਨਾਂ ਦੇ ਰਾਹ ਤੇ ਆਪਣੇ ਬੱਚਿਆਂ ਨੂੰ ਤੋਰਨਾ ਚਾਹੁੰਦੇ ਹਾਂ, ਤਾਂ ਕਿ ਜੋ ਜਿਹੜੇ ਸਮਾਜ ਸਾਨੂੰ ਨਕਾਰਦੇ ਨੇ ਅੱਜ ਕੱਲ੍ਹ, ਤਾਂ ਬਾਬਾ ਜੀ ਦੀ ਅਹ, ਜਿਹੜੀ ਵੀ ਦੇਣ ਸੀ, ਉਹਦੇ ਕਰਕੇ ਹੁਣ ਸਾਨੂੰ ਬਹੁਤ ਜ਼ਿਆਦਾ ਅੱਜ ਉਹ ਨਹੀਂ ਵਿਤਕਰਾ ਕਰਦੇ ਲੋਕ ਆਪਣੇ ਨਾਲ, ਪਰ ਪਹਿਲਾਂ ਬਹੁਤ ਜ਼ਿਆਦਾ ਸੀਗਾ। ਜਿੱਦਾਂ ਮੈਂ ਪੜ੍ਹਿਆ ਉਹਨਾਂ ਦੀ ਜੀਵਨੀ ਬਾਰੇ ਕਿ ਜਦੋਂ ਉਹਨਾਂ ਨੇ ਇੱਕ ਸਕੂਲ ਦੇ ਵਿੱਚ ਇੱਕ ਵਾਰ ਖੂਹ ਦੇ ਵਿੱਚੋਂ ਪਾਣੀ ਪੀਂਦਾ ਪੀਤਾ, ਪਹਿਲਾਂ ਪੀਂਦੇ ਸੀਗੇ, ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਪਾਣੀ ਖੂਹ ਦੇ ਵਿੱਚੋਂ ਪੀਂਦੇ ਨੇ। ਔਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਸਕੂਲ ਵਾਲਿਆਂ ਨੂੰ, ਸਕੂਲ ਵਾਲਿਆਂ ਨੇ ਉਹਨਾਂ ਨੂੰ ਜੁੱਤੀਆਂ ਨਾਲ ਕੁੱਟਿਆ, ਬਹੁਤ ਮਾਰਿਆ ਉਹਨਾਂ ਨੂੰ। ਤੇ ਬਾਬਾ ਜੀ ਉਸ ਟਾਈਮ ਬਹੁਤ ਜ਼ਿਆਦਾ ਇਮੋਸ਼ਨਲ ਹੋਏ, ਰੋਏ ਬਹੁਤ ਜ਼ਿਆਦਾ ਕਿ ਸਾਡੇ ਨਾਲ ਵਿਤਕਰਾ ਕਿਉਂ ਹੁੰਦਾ ਹੈ ਸਾਰਾ।